ਸਾਡੇ YouTube channel ਸਮਾਈਲਾ ਟਿਊਟੋਰੀਅਲਸ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਦੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ 9ਵੀਂ, ਪਾਠ 2 ਇੰਟਰਨੈੱਟ ਐਪਲੀਕੇਸ਼ਨਜ਼ ਵਿੱਚ ਇਸ ਪਾਠ ਦੇ ਖਾਲੀ ਥਾਵਾਂ ਭਰੋ ਅਤੇ ਸਹੀ ਗਲਤ ਪੜਾਂਗੇ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਖਾਲੀ ਥਾਵਾਂ ਭਰੋ। ਨੰਬਰ 1, ਜੀਮੇਲ ਡੈਸ਼ ਦੀ ਇੱਕ ਮੁਫਤ ਈਮੇਲ ਸੇਵਾ ਹੈ। ਇਸ ਦੇ ਆਪਸ਼ਨ ਨੇ ਯਾਹੂ, ਗੂਗਲ, rediffmail.com ਜਾਂ ਹੋਟਮੇਲ। ਤੇ ਇਸ ਦਾ ਸਹੀ ਆਨਸਰ ਹੈ ਗੂਗਲ, ਕਿ ਜਿਹੜੀ ਜੀਮੇਲ ਹੈ ਇਹ ਗੂਗਲ ਕੰਪਨੀ ਦੀ ਇੱਕ ਮੁਫਤ ਈਮੇਲ ਸੇਵਾ ਹੈ। ਤੇ ਇਹਦੇ ਨਾਲ ਅਸੀਂ ਕੀ ਕਰ ਸਕਦੇ ਹਾਂ? ਕਿਸੇ ਵੀ ਪਰਸਨ ਨੂੰ ਜਿਹਦਾ ਈਮੇਲ ਐਡਰੈਸ ਹੈ ਜੀਮੇਲ 'ਚ ਬਣਿਆ, ਉਹਨੂੰ ਅਸੀਂ text message, audio, video message ਵਗੈਰਾ ਸੈਂਡ ਕਰ ਸਕਦੇ ਹਾਂ। ਨੰਬਰ 2, ਕੰਪਿਊਟਿੰਗ ਵਿੱਚ ਡੈਸ਼ ਇੱਕ ਕਿਸਮ ਦਾ ਟੈਸਟ ਹੈ ਜੋ ਇਹ ਨਿਰਧਾਰਤ ਕਰਨ ਲਈ ਵਰਤਿਆ ਜਾਂਦਾ ਹੈ ਕਿ ਵੈਬ ਪੇਜ ਦੀ ਵਰਤੋਂ ਕਰਨ ਵਾਲਾ ਯੂਜ਼ਰ ਮਨੁੱਖ ਹੈ ਕਿ ਨਹੀਂ। ਇਸ ਦੇ ਆਪਸ਼ਨ ਨੇ ਕੈਪਚਾ, ਡੈਟਸਾ, ਹੈਪਚਾ ਜਾਂ ਨੈਪਚਾ। ਤੇ ਇਸ ਦਾ ਸਹੀ ਆਨਸਰ ਹੈ ਕੈਪਚਾ। ਤੇ ਕੈਪਚਾ ਬਾਰੇ ਦੱਸਣਾ ਚਾਹਾਂਗਾ ਕਿ ਕੈਪਚਾ ਦੀ ਫੁੱਲ ਫਾਰਮ ਹੁੰਦੀ ਹੈ ਕੰਪਲੀਟਲੀ ਆਟੋਮੇਟਿਡ ਪਬਲਿਕ ਟਿਊਰਿੰਗ ਟੈਸਟ। ਤੁਸੀਂ ਦੇਖਿਆ ਹੋਣਾ ਕਈ ਵਾਰੀ ਕੋਈ ਸਾਈਟ ਓਪਨ ਕਰਦੇ ਹੋ ਜਾਂ ਈਮੇਲ ਓਪਨ ਕਰਦੇ ਹੋ ਤੇ ਪਹਿਲੇ ਯੂਜ਼ਰ ਨੇਮ ਪਾਸਵਰਡ ਪੁੱਛਦਾ ਹੈ, ਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਕੋਡ ਜਿਹਾ ਨਜ਼ਰ ਆਉਂਦਾ ਹੈ, ਜਿਵੇਂ ਕਿ ਇੱਥੇ ਨਜ਼ਰ ਆ ਰਿਹਾ। ਇਸ ਕੋਡ ਨੂੰ ਕੈਪਚਾ ਕੋਡ ਕਹਿੰਦੇ ਹਾਂ। ਤੇ ਕੈਪਚਾ ਕੋਡ ਇਹ ਦੇਖਦਾ ਹੈ ਕਿ ਜਦੋਂ ਅਸੀਂ ਕੰਪਿਊਟਰ ਤੇ ਕੰਮ ਕਰ ਰਹੇ ਹਾਂ ਤੇ ਕੋਡ ਭਰਦੇ ਹਾਂ, ਤੇ ਇਹ ਡਿਸਾਈਡ ਕਰਦਾ ਹੈ ਕਿ ਕੰਪਿਊਟਰ ਤੇ ਕੰਮ ਕਰਨ ਵਾਲਾ ਜਿਹੜਾ ਯੂਜ਼ਰ ਹੈ ਮਨੁੱਖ ਹੈ ਕਿ ਨਹੀਂ, ਕਿ ਕੋਈ ਰੋਬੋਟ ਤੇ ਇਹਨੂੰ ਐਕਸੈਸ ਨਹੀਂ ਕਰ ਰਿਹਾ। ਨੰਬਰ 3, ਡੈਸ਼ ਇੱਕ ਯੂਜ਼ਰ ਦੇ ਕੰਪਿਊਟਰ ਨੂੰ ਅਨਅਧਿਕਾਰਤ ਰਿਮੋਟ ਐਕਸੈਸ ਪ੍ਰਦਾਨ ਕਰਨ ਲਈ ਤਿਆਰ ਕੀਤਾ ਗਿਆ ਇੱਕ ਕਿਸਮ ਦਾ ਮਾਲਵੇਅਰ ਹੈ। ਇਸ ਦੇ ਆਪਸ਼ਨ ਨੇ ਸਪਾਈਵੇਅਰ, ਟਰੋਜਨ, ਮਾਲਵੇਅਰ ਜਾਂ ਹੋਰਸ। ਤੇ ਇਸ ਦਾ ਸਹੀ ਆਨਸਰ ਹੈ ਟਰੋਜਨ, ਕਿ ਟਰੋਜਨ ਇੱਕ ਵਾਇਰਸ ਹੈ ਜਾਂ ਮਾਲਵੇਅਰ ਹੈ ਜੋ ਅਨਆਥੋਰਾਈਜ਼ਡ ਤਰੀਕੇ ਨਾਲ ਜਾਂ ਅਨਅਧਿਕਾਰੀ ਤਰੀਕੇ ਨਾਲ ਸਾਡੇ ਕੰਪਿਊਟਰ 'ਚ ਐਂਟਰ ਕਰ ਜਾਂਦਾ ਹੈ ਤੇ ਸਾਡੇ ਕੰਪਿਊਟਰ ਦੇ ਡਾਟਾ ਨੂੰ ਨੁਕਸਾਨ ਪਹੁੰਚਾ ਸਕਦਾ ਹੈ।
ਨੰਬਰ 4, ਡੈਸ਼ ਇੱਕ ਕੰਪਿਊਟਰ ਪ੍ਰੋਗਰਾਮ ਹੈ ਜੋ ਆਪਣੇ ਆਪ ਨੂੰ ਦੂਜੇ ਕੰਪਿਊਟਰ ਪ੍ਰੋਗਰਾਮਾਂ ਵਿੱਚ ਦੁਹਰਾਉਂਦਾ ਹੈ। ਇਸ ਦੇ ਆਪਸ਼ਨ ਨੇ ਸਪਾਈਵੇਅਰ, ਵਾਇਰਸ, ਫਿਸ਼ਿੰਗ ਜਾਂ ਮਾਲਵੇਅਰ। ਤੇ ਇਸ ਦਾ ਸਹੀ ਆਨਸਰ ਹੈ ਵਾਇਰਸ। ਤੇ ਆਪਾਂ ਕਹਿ ਸਕਦੇ ਹਾਂ ਕਿ ਵਾਇਰਸ ਇੱਕ ਪ੍ਰੋਗਰਾਮ ਹੈ ਜਿਹੜਾ ਕੰਪਿਊਟਰ ਵਿੱਚ ਆਪਣੇ ਆਪ ਨੂੰ ਰਿਪੀਟ ਕਰਦਾ ਹੈ ਤੇ ਸਾਡੇ ਕੰਪਿਊਟਰ ਨੂੰ ਖਰਾਬ ਕਰ ਸਕਦਾ ਹੈ। ਜਿਸ ਤਰ੍ਹਾਂ ਸਾਡੀ ਬੋਡੀ 'ਚ ਕਈ ਵਾਰੀ ਵਾਇਰਸ ਆ ਜਾਂਦਾ, ਅਸੀਂ ਬਿਮਾਰ ਹੋ ਜਾਂਦੇ ਹਾਂ, ਉਸੇ ਤਰ੍ਹਾਂ ਜਦੋਂ ਕੰਪਿਊਟਰ ਵਿੱਚ ਕੋਈ ਵਾਇਰਸ ਆ ਜਾਂਦਾ ਹੈ, ਇਹ ਸਾਡੇ ਕੰਪਿਊਟਰ ਨੂੰ ਖਰਾਬ ਕਰ ਦਿੰਦਾ ਹੈ। ਤੇ ਜਿਹੜਾ ਵਾਇਰਸ ਹੈ, ਇਸ ਦਾ ਕੰਪਿਊਟਰ ਵਿੱਚ ਨਹੀਂ ਆਉਂਦਾ, ਮੋਬਾਈਲ 'ਚ ਵੀ ਆ ਜਾਂਦਾ, ਜਿਹੜਾ ਸਾਡਾ ਮੋਬਾਈਲ ਵੀ ਜਿਹੜਾ ਕੰਮ ਕਰਨਾ ਬੰਦ ਕਰ ਦਿੰਦਾ ਹੈ। ਤੇ ਵਾਇਰਸ ਦੀ ਫੁੱਲ ਫਾਰਮ ਦੱਸਣਾ ਚਾਹਾਂਗਾ ਕਿ ਵਾਇਰਸ ਦੀ ਫੁੱਲ ਫਾਰਮ ਹੁੰਦੀ ਹੈ vital information resources under siege, ਕਿ ਜਦੋਂ ਸਾਡੀ ਇੰਪੋਰਟੈਂਟ ਜਾਣਕਾਰੀ ਖਤਰੇ ਵਿੱਚ ਆ ਜਾਵੇ ਤਾਂ ਉਸ ਨੂੰ ਕਿਹਾ ਜਾਂਦਾ ਹੈ ਵਾਇਰਸ। ਨੰਬਰ 5, ਡੈਸ਼ ਇੱਕ ਇੰਡੀਅਨ ਡਿਜੀਟਲਾਈਜੇਸ਼ਨ ਆਨਲਾਈਨ ਸਰਵਿਸ ਹੈ ਜੋ ਭਾਰਤ ਸਰਕਾਰ ਦੇ ਇਲੈਕਟ੍ਰੋਨਿਕਸ ਅਤੇ ਸੂਚਨਾ ਟੈਕਨੋਲੋਜੀ ਮੰਤਰਾਲੇ ਦੁਆਰਾ ਡਿਜੀਟਲ ਇੰਡੀਆ ਪਹਿਲ ਦੇ ਤਹਿਤ ਪ੍ਰਦਾਨ ਕੀਤੀ ਗਈ ਹੈ। ਇਸ ਦੇ ਆਪਸ਼ਨ ਨੇ ਡਿਜੀ ਲੋਕਰ, ਡਿਜੀ ਪ੍ਰੋਗਰਾਮ, ਡਿਜੀ ਹੈਕਰ ਜਾਂ ਡਿਜੀ ਬੈਂਕਰ। ਤੇ ਇਸ ਦਾ ਸਹੀ ਆਨਸਰ ਹੈ ਡਿਜੀ ਲੋਕਰ। ਜਿਹੜਾ ਡਿਜੀ ਲੋਕਰ ਹੈ, ਉਹ ਕੋਈ ਵੀ ਸਟੂਡੈਂਟ ਜਾਂ ਕੋਈ ਵੀ ਪਰਸਨ ਆਪਣਾ ਆਧਾਰ ਕਾਰਡ ਨਾਲ ਜਾਂ ਆਪਣੇ ਮੋਬਾਈਲ ਨੰਬਰ ਨਾਲ ਲੌਗਇਨ ਕਰ ਸਕਦਾ ਹੈ। ਮੀਨਸ ਕਿ ਜੇਕਰ ਤੁਹਾਡਾ ਆਧਾਰ ਕਾਰਡ ਮੋਬਾਈਲ ਨੰਬਰ ਨਾਲ ਲਿੰਕਡ ਹੈ ਤਾਂ ਤੁਸੀਂ ਆਸਾਨੀ ਨਾਲ ਆਪਣਾ ਡਿਜੀ ਲੋਕਰ ਖੋਲ੍ਹ ਸਕਦੇ ਹੋ। ਤੇ ਡਿਜੀ ਲੋਕਰ 'ਚ ਸਾਡੇ ਇੰਪੋਰਟੈਂਟ ਦਸਤਾਵੇਜ਼ ਜਿਵੇਂ ਕਿ ਆਧਾਰ ਕਾਰਡ ਸਟੋਰ ਹੁੰਦਾ ਹੈ। ਇਸ ਤੋਂ ਇਲਾਵਾ ਡਰਾਈਵਿੰਗ ਲਾਇਸੈਂਸ। ਤੇ ਪਿਛਲੇ 2 ਸਾਲਾਂ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਦੋਂ ਬੋਰਡ ਦਾ ਰਿਜ਼ਲਟ ਆਉਂਦਾ ਹੈ ਤਾਂ ਬੋਰਡ ਕੀ ਕਰਦਾ ਹੈ ਕਿ ਤੁਹਾਡਾ ਰਿਜ਼ਲਟ ਜਿਹੜਾ ਉਹ ਡਿਜੀ ਲੋਕਰ 'ਚ ਪਾ ਦਿੰਦਾ ਹੈ ਤੇ ਸਟੂਡੈਂਟਸ ਨੂੰ ਕਹਿੰਦਾ ਕਿ ਜਿਹੜਾ ਸਟੂਡੈਂਟ ਆਪਣਾ ਰਿਜ਼ਲਟ ਡਾਊਨਲੋਡ ਕਰਨਾ ਚਾਹੁੰਦਾ ਹੈ, ਉਹ ਡਿਜੀ ਲੋਕਰ ਵਿੱਚ ਲੌਗਇਨ ਕਰਕੇ ਆਪਣਾ ਜਿਹੜਾ ਸਰਟੀਫਿਕੇਟ ਹੈ, ਮਾਰਕਸ਼ੀਟ ਹੈ, ਉਸ ਨੂੰ ਡਾਊਨਲੋਡ ਕਰ ਸਕਦਾ ਹੈ। ਤੇ ਜਿਹੜੇ ਡਿਜੀ ਲੋਕਰ ਦੇ ਸਰਟੀਫਿਕੇਟ ਹੈ, ਇਹਨਾਂ ਨੂੰ ਆਨਲਾਈਨ ਵੀ ਆਸਾਨੀ ਨਾਲ ਵੈਰੀਫਾਈ ਕੀਤਾ ਜਾ ਸਕਦਾ ਹੈ। ਅੱਗੇ ਹੈ ਸਹੀ ਗਲਤ ਦੱਸੋ। ਨੰਬਰ 1, ਸਪਾਈਵੇਅਰ ਈਮੇਲ ਰਾਹੀਂ ਧੋਖਾਧੜੀ ਕਰਨ ਦੀ ਇੱਕ ਵਿਧੀ ਹੈ ਜਿਸ ਵਿੱਚ ਧੋਖਾ ਕਰਨ ਵਾਲਾ ਵਿਅਕਤੀ ਨਿੱਜੀ ਤੇ ਵਿੱਤੀ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਵਿੱਚ ਜਾਇਜ਼ ਦਿਖਣ ਵਾਲੀ ਈਮੇਲ ਭੇਜਦਾ ਹੈ। ਇਹ ਬਿਲਕੁਲ ਗਲਤ ਹੈ। ਜਦਕਿ ਸਪਾਈ ਦਾ ਮਤਲਬ ਹੁੰਦਾ ਜਸੂਸ, ਤੇ ਜਸੂਸ ਇਹੋ ਜਿਹਾ ਪ੍ਰੋਗਰਾਮ ਹੁੰਦਾ, ਸਪਾਈਵੇਅਰ ਐਸਾ ਪ੍ਰੋਗਰਾਮ ਹੁੰਦਾ ਜਿਹੜੇ ਸਾਡੇ ਕੰਪਿਊਟਰ 'ਚ ਐਂਟਰ ਕਰਕੇ ਜਸੂਸੀ ਕਰਕੇ ਸਾਡਾ ਡਾਟਾ ਅੱਗੇ ਵੇਚ ਸਕਦਾ ਜਾਂ ਚੋਰੀ ਕਰ ਸਕਦਾ ਹੈ। ਜਦਕਿ ਸਪਾਈਵੇਅਰ ਜਿਹੜਾ ਇਹ ਈਮੇਲ ਦੁਆਰਾ ਧੋਖਾਧੜੀ ਕਰਨ ਦੀ ਵਿਧੀ ਨਹੀਂ ਹੈ। ਨੰਬਰ 2, ਗੂਗਲ ਡਰਾਈਵ ਸਾਨੂੰ ਫਾਈਲਾਂ ਨੂੰ ਆਨਲਾਈਨ ਸਟੋਰ ਅਤੇ ਸ਼ੇਅਰ ਕਰਨ ਦੀ ਆਗਿਆ ਨਹੀਂ ਦਿੰਦਾ। ਇਹ ਬਿਲਕੁਲ ਗਲਤ ਹੈ। ਜਦਕਿ ਗੂਗਲ ਡਰਾਈਵ ਦੀ ਮਦਦ ਨਾਲ ਅਸੀਂ ਫਾਈਲਾਂ ਨੂੰ ਆਨਲਾਈਨ ਸਟੋਰ ਵੀ ਕਰ ਸਕਦੇ ਹਾਂ ਤੇ ਉਹਨਾਂ ਨੂੰ ਆਸਾਨੀ ਨਾਲ ਸ਼ੇਅਰ ਵੀ ਕਰ ਸਕਦੇ ਹਾਂ।
ਨੰਬਰ 3, ਕੰਪਿਊਟਰ ਵਾਇਰਸ ਦੇ ਖਤਰੇ ਨਾਲ ਨਜਿੱਠਣ ਦਾ ਸਭ ਤੋਂ ਵਧੀਆ ਤਰੀਕਾ ਐਂਟੀਵਾਇਰਸ ਸੌਫਟਵੇਅਰ ਦੀ ਵਰਤੋਂ ਕਰਨਾ ਹੈ। ਇਹ ਬਿਲਕੁਲ ਸਹੀ ਹੈ ਕਿ ਜੇਕਰ ਤੁਸੀਂ ਚਾਹੋ ਕਿ ਤੁਹਾਡੇ ਕੰਪਿਊਟਰ 'ਚ ਵਾਇਰਸ ਐਂਟਰ ਨਾ ਕਰੇ, ਤੇ ਤੁਹਾਡੇ ਕੰਪਿਊਟਰ ਸਿਸਟਮ ਦੇ ਅੰਦਰ ਐਂਟੀਵਾਇਰਸ ਸੌਫਟਵੇਅਰ ਜਿਹੜਾ ਹੋਣਾ ਚਾਹੀਦਾ ਹੈ। ਕੁਝ ਐਂਟੀਵਾਇਰਸ ਸੌਫਟਵੇਅਰ ਆਨਲਾਈਨ ਨੈਟ ਤੇ ਟਰਾਇਲ ਬੇਸ ਤੇ ਮਿਲਦੇ ਨੇ, ਬਟ ਉਹ ਜਿਹੜੇ ਐਂਟੀਵਾਇਰਸ ਸੌਫਟਵੇਅਰ ਨੇ, ਉਹ ਸਿਰਫ ਕੁਝ ਸਮੇਂ ਲਈ ਕੰਮ ਕਰਦੇ ਨੇ। ਉਸ ਤੋਂ ਬਾਅਦ ਉਹ ਵਾਇਰਸ ਨੂੰ ਨਹੀਂ ਕੈਚ ਕਰ ਸਕਦੇ, ਡਿਟੈਕਟ ਨਹੀਂ ਕਰ ਸਕਦੇ। ਇਸ ਕਰਕੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕੰਪਿਊਟਰ ਵਿੱਚ ਵਾਇਰਸ ਨਾ ਆਏ, ਉਹਦੇ ਲਈ ਜਿਹੜਾ ਪੇਡ ਐਂਟੀਵਾਇਰਸ ਹੈ, ਕੰਪਨੀ ਦਾ ਐਂਟੀਵਾਇਰਸ ਹੈ, ਉਸ ਨੂੰ ਇੰਸਟਾਲ ਕੀਤਾ ਜਾਵੇ, ਕਿਉਂਕਿ ਉਹਦੇ ਸਮੇਂ-ਸਮੇਂ ਸਿਰ ਤੇ ਅਪਡੇਟ ਆਉਂਦੇ ਰਹਿੰਦੇ ਨੇ, ਜਿਹਦੇ ਨਾਲ ਜੇਕਰ ਕੋਈ ਨਵਾਂ ਵਾਇਰਸ ਵੀ ਆਉਂਦਾ ਤੇ ਉਹ ਐਂਟੀਵਾਇਰਸ ਜਿਹੜਾ ਉਹ ਵਾਇਰਸ ਨੂੰ ਐਂਟਰ ਨਹੀਂ ਕਰਨ ਦੇਵੇਗਾ ਤੇ ਵਾਇਰਸ ਨੂੰ ਡਿਲੀਟ ਕਰ ਦੇਵੇਗਾ। ਨੰਬਰ 4, ਇੰਟਰਨੈਟ ਖਤਰੇ ਕੋਈ ਵੀ ਅਜਿਹੇ ਖਤਰੇ ਹੋ ਸਕਦੇ ਹਨ ਜੋ ਸਾਈਬਰ ਕ੍ਰਾਈਮ ਲਈ ਵਰਲਡ ਵਾਈਡ ਵੈਬ ਦੀ ਵਰਤੋਂ ਕਰਦੇ ਹਨ। ਤੇ ਇਹ ਬਿਲਕੁਲ ਸਹੀ ਹੈ। ਮੀਨਸ ਕਿ ਇੰਟਰਨੈਟ ਖਤਰੇ 'ਚ ਕੋਈ ਵੀ ਹੈਕਿੰਗ ਹੋ ਸਕਦੀ ਹੈ, ਫਿਸ਼ਿੰਗ ਹੋ ਸਕਦੀ ਹੈ, ਮਾਲਵੇਅਰ ਹੋ ਸਕਦਾ ਹੈ, ਜੋ ਸਾਈਬਰ ਕ੍ਰਾਈਮ ਲਈ WWW world wide web ਦੀ ਵਰਤੋਂ ਕਰਦੇ ਨੇ। ਨੰਬਰ 5, ਗੂਗਲ ਮੀਟ ਗੂਗਲ ਦੁਆਰਾ ਪ੍ਰਦਾਨ ਇੱਕ ਵੀਡੀਓ ਕਾਨਫਰੈਂਸਿੰਗ ਸੇਵਾ ਹੈ। ਤੇ ਇਹ ਬਿਲਕੁਲ ਸਹੀ ਹੈ। ਤੁਸੀਂ ਦੇਖਿਆ ਹੋਣਾ ਕਿ ਲੋਕਡਾਊਨ ਦੇ ਦੌਰਾਨ ਤੁਹਾਡੇ ਟੀਚਰ ਤੁਹਾਡੀ ਕਲਾਸ ਗੂਗਲ ਮੀਟ ਜਾਂ ਜ਼ੂਮ ਐਪ ਤੇ ਲਗਾਉਂਦੇ ਸੀ। ਇੱਥੇ ਅਸੀਂ ਗੂਗਲ ਮੀਟ ਦੀ ਗੱਲ ਕਰ ਰਹੇ ਹਾਂ ਤੇ ਜਿਹੜੀ ਗੂਗਲ ਮੀਟ ਐਪ ਹੈ, ਇਹ ਗੂਗਲ ਦੁਆਰਾ ਸਾਨੂੰ ਫ੍ਰੀ ਵਿੱਚ ਪ੍ਰਦਾਨ ਕੀਤੀ ਜਾਂਦੀ ਹੈ, ਜਿਹੜੀ ਵੀਡੀਓ ਕਾਨਫਰੈਂਸਿੰਗ ਲਈ ਵਰਤੀ ਜਾਂਦੀ ਹੈ। ਵੀਡੀਓ ਕਾਨਫਰੈਂਸਿੰਗ, ਜਿੱਦਾਂ ਅਸੀਂ ਆਨਲਾਈਨ ਕਲਾਸ ਕੋਈ ਲਗਾਉਣੀ ਹੈ ਸਟੂਡੈਂਟਸ ਦੀ, ਤੇ ਟੀਚਰ ਜਿਹੜੇ ਨੇ ਉਹ ਗੂਗਲ ਮੀਟ ਦੇ ਨਾਲ ਜਿਹੜੀ ਕਲਾਸ ਹੈ ਉਹ ਆਸਾਨੀ ਨਾਲ ਲਗਾ ਸਕਦੇ ਨੇ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।